ਇਹ ਜਿਹੜਾ ਹੁਣ ਕਹਿ ਰਿਹਾ ਗੁਰਦਾ ਵੇਚਿਆ ਜੀ, ਉਹ ਤਾਂ ਦੇਖੋ ਹੁਣ ਡਾਕਟਰੀ ਰਿਪੋਰਟ ਤੋਂ ਪਤਾ ਲੱਗ ਜੂਗਾ ਗੁਰਦਾ ਕਦੋਂ ਵੇਚਿਆ ਕਦੋਂ ਨਹੀਂ ਵੇਚਿਆ, ਉਹ ਤਾਂ ਡਾਕਟਰੀ ਦੀ ਰਿਪੋਰਟ ਤੋਂ ਪਤਾ ਹੀ ਲੱਗ ਜੂਗਾ।
ਇਹ ਪੰਜ ਜਣੇ ਆਏ ਤੇ ਮੇਰਾ ਭਰਾ ਇੱਥੇ ਲੱਗਿਆ ਹੋਇਆ ਸੀ, ਇਹਦੇ ਕੋਲੇ ਸੀਗਾ ਉਹ। ਉਹ ਪਤ- ਮੇਰੇ ਭਰਾ ਕੋਲੇ ਪਹਿਲਾਂ ਆ ਕੇ ਮੁਰਗੇ ਪੁੱਛ ਕੇ ਮੁੜ ਗਏ। ਦੁਬਾਰੇ ਉਹ ਫੇਰ ਦੋ ਜਣੇ ਆ ਗਏ। ਸ਼ਗਨਪ੍ਰੀਤ ਕੌਰ ਕੋਲੇ ਮਿਰਚਾਂ ਸੀ, ਉਹਨਾਂ ਕੋਲੇ ਕਿਰਪਾਨਾਂ ਤੇ ਕਿਰਚਾਂ ਸੀ ਤੇ ਮੇਰੀ ਜਿਹੜੀ ਨਨਾਣ ਆ ਉਹਦੇ ਕੋਲੇ ਰਾੜ ਸੀ ਤੇ ਉਹ ਮੇਰੇ ਪਿੱਛੇ ਰਾੜ ਮਾਰਦੀ ਸੀਗੀ।
ਪੰਦਰਾਂ ਸਾਲ ਸਾਡੇ ਕੋਲ ਹੋ ਗਏ ਬਈ, ਅੱਜ ਤੱਕ ਅਸੀਂ ਉਹ ਤੋਂ ਜ਼ਮੀਨ ਨਹੀਂ ਲਈ, ਉਹਦੇ ਨਾਂ ਹੀ ਹੈਗੀ, ਨਾ ਆਪਾਂ ਕੁਛ ਉਹ ਤੋਂ ਲੈਤਾ ਹੈਗਾ। ਅਸੀਂ ਤਾਂ ਉਹਨੂੰ ਸਾਂਭਦੇ ਸੀਗੇ ਪੰਦਰਾਂ ਸਾਲਾਂ ਦੇ, ਤੇ ਹੁਣ ਇਹ ਚੱਕ ਕੇ ਐਂ ਲੱਗੇ ਵੀ ਅਸੀਂ ਉਹਦੀ ਜ਼ਮੀਨ ਵੇਚ ਦਿਆਂਗੇ। ਬਜ਼ੁਰਗ ਬੰਦਾ ਹੈਗਾ ਵਿਚਾਰਾ ਉਹ, ਜਿਵੇਂ ਉਹਨੂੰ ਕਹੀ ਜਾਂਦੇ ਉਵੇਂ ਉਹ ਕਰੀ ਜਾਂਦਾ ਵਿਚਾਰਾ, ਸਿੱਧਾ ਬੰਦਾ ਉਹ।
ਪਹਿਲਾਂ ਮੇਰੀ ਸੱਸ ਨੂੰ ਲੈ ਗਈ ਜੀ ਇਹ ਕਿਡਨੈਪ ਕਰਕੇ, ਉਹਨੂੰ ਇਹਨੇ ਅੱਗ ਉੱਗ ਲਾਤੀ ਸੀ, ਮਚਾਤੀ ਸੀਗੀ ਜੀ। ਫਿਰ ਅਸੀਂ ਉਹ ਵੀ ਸਾਂਭੀ ਹੈ। ਗਲ ਉੱਪਰ ਕਿਰਪਾਨ ਰੱਖ ਕੇ, ਮੂੰਹ ਤੇ ਹੱਥ ਰੱਖ ਕੇ ਤੇ ਉਹਨੂੰ ਕੁੱਟ ਕੇ ਧੂ ਘੜੀਸ ਕੇ ਤੇ ਘਰੋਂ ਲੈ ਗਏ। ਮੇਰੇ ਨਾਲ ਪੰਦਰਾਂ ਸਾਲਾਂ ਤੋਂ ਰਹਿ ਰਿਹਾ ਜੀ।
ਸਾਡਾ ਬਈ ਉਹੀ ਸੀਗਾ, ਮੇਰੇ ਪਿਓ ਨੂੰ ਤਾਂ ਮਰੇ ਨੂੰ ਘੱਟ ਤੋਂ ਘੱਟ ਤੇਰਾਂ ਚੌਦਾਂ ਸਾਲ ਹੋ ਗਏ, ਤੇ ਉਹੀ ਆ ਸਾਡਾ ਬਈ, ਸਾਡਾ ਹੋਰ ਕੌਣ ਹੈਗਾ।
ਹੁਣ ਕੋਰਟ 'ਚ ਹੀ ਮਿਲਾਂਗੇ, ਕੋਈ ਨਾ ਤੈਨੂੰ ਤਾਂ ਮਿਲੂੰਗਾ, ਪੱਕਾ ਮਿਲਣਾ ਤੈਨੂੰ ਤਾਂ ਮੈਂ ਕਰੂੰਗਾ, ਜਿੱਥੇ ਮਰਜ਼ੀ ਆ ਜੀ, ਠੀਕ ਹੈ ਨਾ।
ਘਰੋਂ ਬੇਦਖਲ ਹੈ ਇਹ, ਘਰੋਂ ਕੱਢੀ ਵੱਡੀ ਹੈ ਇਹ। ਪਿੰਡ ਦਾ ਇਹਨਾਂ ਨਾਲ ਨਾ ਕੋਈ ਸਰਪੰਚ ਤੁਰਦਾ ਨਾ ਕੋਈ ਮੈਂਬਰ ਤੁਰਦਾ। ਵੱਡੇ ਗੁੜਿਆਂ ਤੱਕ ਇਹਨਾਂ ਤੇ ਪਰਚੇ ਦਰਜ ਆ, ਪੰਜਾਹ ਪੰਜਾਹ ਲੱਖ ਦੀਆਂ ਜ਼ਮਾਨਤਾਂ ਤੇ ਆਏ ਵੇ ਆ ਇਹ। ਪੂਰਾ ਤਕੜਾ ਗਰੋਹ ਹੈ ਜੀ ਇਹਨਾਂ ਦਾ। ਪਿੰਡ 'ਚ ਜਾ ਕੇ ਇਹਨਾਂ ਬਾਰੇ ਪਤਾ ਕੀਤਾ ਜਾਵੇ, ਸਿਰੇ ਤੋਂ ਸਿਰੇ ਦੇ ਪਰਚੇ ਆ ਇਹਨਾਂ ਦੇ।
ਤੇ ਇਹਨਾਂ ਦੇ ਬਜ਼ੁਰਗ ਆਪਣੀ ਸ਼ੋਪ ਤੇ ਆਉਂਦੇ ਜਾਂਦੇ ਸੀਗੇ, ਤਾਂ ਫਿਰ ਉਹਨਾਂ ਕੋਲੇ ਤਾਂ ਵਧੀਆ ਮੌਕਾ ਸੀ ਘਰੋਂ ਜਾਣ ਦਾ, ਕਿਤੇ ਵੀ ਜਾ ਕੇ ਰਿਪੋਰਟ ਲਿਖਾ ਸਕਦੇ ਸੀ, ਉਹ ਤਾਂ ਖੁੱਲੇ ਫਿਰਦੇ ਸੀ।
ਇੰਨੀ ਆਲਟੋ ਗੱਡੀ ਆਈ ਹੈ, ਆਲਟੋ ਨੇ ਉਹਨਾਂ ਨੂੰ ਮੈਂ ਪੁੱਛਿਆ ਵੀ ਮੈਂ ਕਰ ਤੂੰ ਆਹ ਗੱਲ ਪ੍ਰੀਤ ਨਾਲ ਗੱਲ ਕਰ ਲਾ, ਉਹਨੂੰ ਫੋਨ ਲਾ ਕੇ ਦਿੱਤਾ ਹੈ। ਜਦੋਂ ਫੋਨ ਲਾਇਆ ਉਹਦਾ ਪ੍ਰੀਤ ਤਾਂ ਬੋਲਦਾ ਨਹੀਂ, ਇਹ ਕੋਈ ਹੋਰ ਹੈ, ਕਹਿੰਦਾ ਮੈਂ ਨਹੀਂ ਜਾਂਦਾ।
ਤੇ ਬਾਪੂ ਨੂੰ ਇਹਨਾਂ ਨੇ ਫੜਿਆ, ਮੂੰਹ ਘੁੱਟ ਕੇ ਤੇ ਵਿੱਚ ਗੱਡੀ ਦੇ ਸਿੱਟ ਕੇ ਥੱਪੜ ਮਾਰ ਕੇ ਲੈ ਗਏ ਉਹਨੂੰ ਨਾਲ।
ਮੇਰਾ ਨਾਮ ਪ੍ਰੀਤ ਹੈ ਬਾਈ ਜੀ।
ਕੀ ਲੱਗਦਾ ਜੀ ਤੁਹਾਡੇ?
ਮੇਰੇ ਬਾਪੂ ਜੀ ਲੱਗਦੇ ਸੀ।
ਤੇ ਕਿੰਨਾ ਟਾਈਮ ਤੋਂ ਰਹਿ ਰਹੇ?
ਰਹਿ ਰਹੇ ਸ਼ੁਰੂ ਤੋਂ ਰਹਿ ਰਹੇ ਆ ਬਾਈ ਜੀ, ਪੰਦਰਾਂ ਸੋਲਾਂ ਸਾਲ ਦੇ।
ਗੱਲਬਾਤ ਹੋਈ?
ਗੱਲਬਾਤ ਤਾਂ ਬਾਈ ਜੀ ਸਾਡਾ ਸ਼ੁਰੂ ਤੋਂ ਚੱਲੀ ਜਾਂਦਾ ਪੈਲੀ ਦਾ ਰੌਲਾ। ਪਹਿਲਾਂ ਇਹ ਮੇਰੀ ਦਾਦੀ ਨੂੰ ਕਿਡਨੈਪ ਕਰਕੇ ਰੱਖੀ ਬੈਠੇ ਆ। ਮੇਰੀ ਦਾਦੀ ਨੂੰ ਤਕਰੀਬਨ ਹੋ ਗਏ ਤਿੰਨ ਚਾਰ ਸਾਲ ਕਿਡਨੈਪ ਕਰਕੇ ਰੱਖੀ ਬੈਠੇ ਨੇ। ਹੁਣ ਮੇਰੀ ਦਾਦੀ ਤੋਂ ਦੋ ਨੰਬਰ 'ਚ ਰਜਿਸਟਰੀ ਕਰਾ ਕੇ, ਪਿੰਡ ਦਾ ਨਾ ਕੋਈ ਨੰਬਰਦਾਰ ਨਾ ਕੋਈ ਗਵਾਹ, ਕੁਛ ਵੀ ਹੈ ਨਹੀਂ ਕੋਲੇ। ਜਿਹੜੀ ਇਹ ਕੁੜੀ ਬਿਆਨ ਦੇ ਰਹੀ ਹੈ ਵੀ ਮੇਰੇ ਮਾਮਾ ਜੀ ਆ ਸਕੇ, ਵੀਹ ਪੰਦਰਾਂ ਵੀਹ ਸਾਲ ਦਾ ਇਹਨੂੰ ਇਹਦਾ ਮਾਮਾ ਨਹੀਂ ਯਾਦ ਆਇਆ, ਹੁਣ ਇਹਨੂੰ ਇਹਦਾ ਮਾਮਾ ਯਾਦ ਆ ਗਿਆ। ਘਰੋਂ ਵੀ ਬੇਦਖਲ ਆ, ਨਾ ਇਹਨਾਂ ਨੇ ਇਹਨਾਂ ਕੋਈ ਪਿੰਡ 'ਚੋਂ ਇੱਕ ਵੀ ਬੰਦਾ ਨਹੀਂ ਤੁਰਦਾ। ਤਿੰਨ ਸੌ ਸੱਤ, ਤਿੰਨ ਸੌ ਪੈਂਹਠ ਕਿਡਨੈਪਿੰਗ, ਮਰਡਰ ਤੇ ਸਮਗਲਿੰਗ ਤੱਕ ਦੇ ਕੇਸ ਤੇ ਦਰਜ ਹੈ ਇਹਨਾਂ ਤੇ। ਤੇ ਡੇਲੀ ਵਾਂਗੂ ਮੈਨੂੰ ਧਮਕੀਆਂ ਦਵਾ ਦਿੰਦੇ ਵੀ ਫੋਨ ਕਰਕੇ ਵੀ ਤੈਨੂੰ ਮਾਰਾਂਗੇ, ਤੈਨੂੰ ਐਂ ਕਰਾਂਗੇ, ਉਹ ਕਰਾਂਗੇ। ਮੈਂ ਤੁਹਾਨੂੰ ਔਨ ਕੈਮਰਾ ਰਿਕਾਰਡ ਹੀ ਸੁਣਾ ਦਿੰਦਾ ਜਿਹੜੀਆਂ ਇਹ ਧਮਕੀਆਂ ਦਿੰਦੇ ਆ।
ਫੋਨ ਕਾਹਤੋਂ ਕੱਟੀ ਜਾਂਦਾ ਯਾਰ? ਲੋਕੇਸ਼ਨ ਤਾਂ ਲਾ ਲਾ, ਫੋਨ ਚੱਲਦੇ ਚ ਪਾਗਲ ਆ ਤੂੰ। ਲੋਕੇਸ਼ਨ ਤਾਂ ਚੱਲਦੇ ਜੀ ਲੱਗੂਗੀ, ਫੋਨ ਕੱਟੀ ਜਾਂਦਾ ਤੂੰ, ਫਿਰ ਲੋਕੇਸ਼ਨ ਕਿਵੇਂ ਲੱਗੂ ਮੇਰੀ?
ਇਹ ਮੇਰੀ ਭੂਆ ਦੀ ਕੁੜੀ ਹੈ ਸ਼ਗਨਪ੍ਰੀਤ ਕੌਰ, ਜਿਹੜੀ ਇੰਟਰਵਿਊ ਦੇ ਰਹੀ ਹੈ, ਜਿਹੜੀ ਕਹਿ ਰਹੀ ਹੈ, ਜਿਹੜੀ ਚੱਕ ਕੇ ਲਗਾਈ ਆ।
ਦਿਮਾਗ ਖਰਾਬ ਹੈ ਤੇਰਾ? ਉਹੀ ਪਾਗਲ ਆ, ਲੋਕੇਸ਼ਨ ਲਵਾ ਚੰਗੀ ਤਰ੍ਹਾਂ ਨਾਲ, ਕਿਉਂਕਿ ਲੋਕੇਸ਼ਨ ਲਾ ਕੇ ਜੋ ਬੰਦੇ ਤੱਕ ਪਹੁੰਚਣਗੇ, ਬੰਦੇ ਦੀ ਸਟੇਟਮੈਂਟ ਕੋਰਟ 'ਚ ਮੈਂ ਦਵਾਈ ਚੁੱਕੀ ਆ, ਹੱਡੀਆਂ ਟੁੱਟੀਆਂ ਆ, ਤੁਹਾਨੂੰ ਵੀ ਪਤਾ। ਬਾਕੀ ਗੁਰਦਾ ਵਿੱਚ ਮੈਂ ਕਹਿੰਦੀ ਆ ਤਿੰਨ ਲੱਖ ਦਾ ਕਹਿੰਦੀ ਇਹ ਕਹਿੰਦੇ, ਉਹ ਤਾਂ ਡਾਕਟਰੀ ਤੋਂ ਕੱਲ ਨੂੰ ਪਤਾ ਲੱਗ ਜੂਗਾ। ਜਿਹੜੇ ਜਿਹੜੇ ਕੰਮ ਕੀਤੇ ਆ ਹੁਣ ਦੇਖ ਲਈ, ਖੇਤ ਚ ਵੜਨ ਜੋਗਰਾ ਤਾਂ ਦੂਰ ਆ, ਤੈਨੂੰ ਘਰ ਘਰੇ ਵੜਨ ਜੋਗਰਾ ਛੱਡ ਦਿਆਂ ਤਾਂ ਤੂੰ ਕਹਿ ਦੀ, ਕਿਉਂਕਿ ਜਿਹੜਾ ਹਾਲ ਤੂੰ ਕੀਤਾ, ਪਹਿਲਾਂ ਮੇਰਾ ਨਾਨਾ ਮਾਰਿਆ, ਇਹ ਦੱਸੀ ਜਾਂਦਾ ਕਿਹੜੇ ਹਿਸਾਬ ਨਾਲ ਮਾਰਿਆ, ਸਾਰੀ ਸਟੇਟਮੈਂਟ ਦੇਈ ਜਾਂਦਾ। ਉਸ ਤੋਂ ਬਾਅਦ ਮੇਰਾ ਕੱਦੂ ਮਾਮਾ ਮਾਰਿਆ ਤੇ ਐਂਡ ਤੇ ਇਹਨੂੰ ਮਾਰ ਕੇ ਤੇ ਇਸ ਤੋਂ ਬਾਅਦ ਤੁਸੀਂ ਬੁੜੀ ਮਾਰਨੀ ਸੀ। ਜ਼ਮੀਨ ਪਿੱਛੇ ਕੀ ਕੀ ਕਰੋਗੇ ਯਾਰ? ਪਿਓ ਵੀ ਤੁਸੀਂ ਮਾਰਤਾ। ਜਿੱਥੇ ਮਰਜ਼ੀ ਲੋਕੇਸ਼ਨ ਫੋਨ ਚੱਲੀ ਜਾਂਦੇ, ਲੋਕੇਸ਼ਨ ਲੱਗ ਜੂ ਪਾਗਲਾ। ਫੋਨ ਨਾ ਕੱਟਿਆ ਕਰ, ਠੀਕ ਹੈ? ਵੈਸੇ ਖਸਮ ਨੂੰ ਮਿਲਣਾ ਸੀਗਾ, ਖਸਮ ਨਾਲ ਗੱਲ ਕਰਵਾਵਾਂ? ਆ ਲੈ ਗੱਲ ਕਰੀ।
ਇਹਦਾ ਕਹੀ ਜਾਂਦੇ ਗੁਰਦਾ ਵੀ ਵੇਚਿਆ।
ਹਾਂ।
ਹਾਂ, ਹੈਲੋ ਹੈਲੋ, ਮਿਲਿਆ ਨਹੀਂ ਸਾਹਿਬ ਨੂੰ, ਫਿਰ ਘਰੇ ਆਇਆ ਸੀ ਇਹ ਗੱਲ। ਹੁਣ ਕੋਰਟ 'ਚ ਹੀ ਮਿਲਾਂਗੇ। ਕੋਈ ਨਾ, ਤੈਨੂੰ ਤਾਂ ਮਿਲੂੰਗਾ, ਪੱਕਾ ਮਿਲਣਾ ਤੈਨੂੰ ਤਾਂ ਮੈਂ ਕਰੂੰਗਾ, ਜਿੱਥੇ ਮਰਜ਼ੀ ਆ ਜੀ, ਠੀਕ ਹੈ ਨਾ? ਆ ਕੇ ਉਹ ਹੈਂ, ਤੇ ਤੇਰਾ ਜੀ ਕਰਦਾ ਹੋਇਆ ਕੁੱਤੀ ਦਾ, ਤੈਨੂੰ ਵੀ ਐਵੇਂ ਹੀ ਕਰਨਾ ਹੈ
ਦੇ
ਤੇ ਆਪ ਹੀ ਮੰਨੀ ਜਾਂਦੇ ਆ ਵੀ ਅਸੀਂ ਗੱਲ
ਜਿਵੇਂ।
ਓਏ ਤਾਂ ਫੋਨ।
ਘਰੇ ਆਏ।
ਇਹ ਜਿਹੜਾ ਹੁਣ ਕਹਿ ਰਿਹਾ ਗੁਰਦਾ ਵੇਚਿਆ ਜੀ, ਉਹ ਤਾਂ ਦੇਖੋ ਹੁਣ ਡਾਕਟਰੀ ਰਿਪੋਰਟ ਤੋਂ ਪਤਾ ਲੱਗ ਜੂਗਾ ਗੁਰਦਾ ਕਦੋਂ ਵੇਚਿਆ ਕਦੋਂ ਨਹੀਂ ਵੇਚਿਆ, ਉਹ ਤਾਂ ਡਾਕਟਰੀ ਦੀ ਰਿਪੋਰਟ ਤੋਂ ਪਤਾ ਹੀ ਲੱਗ ਜੂਗਾ। ਜਿਹੜੇ ਗੱਲ ਕਰ ਰਹੇ ਆ ਨਾਨੇ ਦੀ, ਇਹ ਨਾਨੇ ਵਾਲੀ ਆ ਗਈ, ਇਹ ਹਰ ਇੱਕ ਇਹ ਨਾਨੇ ਮਾਮਿਆਂ ਦੀ ਜ਼ਮੀਨ ਤੇ ਉਹ ਕਰਦੀ ਹੈ ਆਪਦੀ, ਇਹ ਕਿਉਂ ਨਹੀਂ ਕਰਦੀ? ਘਰੋਂ ਬੇਦਖਲ ਹੈ ਇਹ, ਘਰੋਂ ਕੱਢੀ ਵੱਡੀ ਹੈ ਇਹ। ਪਿੰਡ ਦਾ ਇਹਨਾਂ ਨਾਲ ਨਾ ਕੋਈ ਸਰਪੰਚ ਤੁਰਦਾ ਨਾ ਕੋਈ ਮੈਂਬਰ ਤੁਰਦਾ। ਵੱਡੇ ਗੁੜਿਆਂ ਤੱਕ ਇਹਨਾਂ ਤੇ ਪਰਚੇ ਦਰਜ ਆ, ਪੰਜਾਹ ਪੰਜਾਹ ਲੱਖ ਦੀਆਂ ਜ਼ਮਾਨਤਾਂ ਤੇ ਆਏ ਵੇ ਆ ਇਹ, ਪੰਜਾਹ ਪੰਜਾਹ ਲੱਖ ਦੀਆਂ ਜ਼ਮਾਨਤਾਂ ਤੇ ਆਏ ਵੇ ਆ। ਇਹ ਚਾਰ ਬੰਦੇ ਆ, ਇੱਕ ਤਾਂ ਜਿਹੜਾ ਇਹਨਾਂ ਦਾ ਪ੍ਰਾਹੁਣਾ ਉਹ, ਇੱਕ ਸ਼ਗਨਪ੍ਰੀਤ ਕੌਰ ਉਰਫ ਕਾਣੋ, ਮਨਪ੍ਰੀਤ ਸਿੰਘ ਉਰਫ ਟਿੱਡਾ ਤੇ ਮੇਰੀ ਭੂਆ ਜਸਵਿੰਦਰ ਕੌਰ ਉਰਫ ਫੰਬੀ। ਪੂਰਾ ਤਕੜਾ ਗਰੋਹ ਹੈ ਜੀ ਇਹਨਾਂ ਦਾ। ਪਿੰਡ 'ਚ ਜਾ ਕੇ ਇਹਨਾਂ ਬਾਰੇ ਪਤਾ ਕੀਤਾ ਜਾਵੇ, ਸਿਰੇ ਤੋਂ ਸਿਰੇ ਦੇ ਪਰਚੇ ਆ ਇਹਨਾਂ ਦੇ।
ਕਿਹੜਾ ਪਿੰਡ ਹੈ ਜੀ?
ਇਹਨਾਂ ਦਾ ਪਿੰਡ ਹੈ ਜੀ ਸੁਖਚੈਨ, ਹਰਿਆਣੇ 'ਚ ਪੈਂਦਾ ਸੁਖਚੈਨ ਪਿੰਡ, ਕਾਲਿਆਂ ਵਾਲੀ ਕੋਲ। ਇਹ ਚਾਰ ਪੰਜ ਬੰਦੇ ਆ। ਉੱਥੇ ਵੱਡੇ ਗੁੜੇ 'ਚ ਵੀ ਇਹਨਾਂ ਤੇ ਤਿੰਨ ਸੌ ਪੈਂਹਠ ਦਾ ਪਰਚਾ ਦਰਜ ਹੈ। ਉਹੀ ਐਚ ਆਰ ਛੱਬੀ ਆਰ ਜ਼ੀਰੋ ਚਾਰ ਸੌ ਪਚਵੰਜਾ ਆਲਟੋ ਤੇ ਚੱਕ ਕੇ ਲਗਾਏ ਆ। ਉਸੇ ਆਲਟੋ ਤੇ ਮੰਨੀ ਵੀ ਜਾਂਦੇ, ਉਸੇ ਆਲਟੋ ਤੇ ਇੱਕ ਪਹਿਲਾਂ ਦਾ ਵੀ ਕਿਡਨੈਪਿੰਗ ਦਾ ਕੇਸ ਆ। ਉਹ ਮੈਂ ਤੁਹਾਨੂੰ ਵੀਡੀਓ ਵੀ ਭੇਜ ਦੂੰਗਾ ਜਿਹੜੀ ਤੇ ਇਹ ਚੱਕ ਕੇ ਲਗਾਏ ਆ।
ਇਹ ਪੰਜ ਜਣੇ ਆਏ ਤੇ ਮੇਰਾ ਭਰਾ ਇੱਥੇ ਲੱਗਿਆ ਹੋਇਆ ਸੀ, ਇਹਦੇ ਕੋਲੇ ਸੀਗਾ, ਉਹ ਫਿਰਦੇ ਸੀਗੇ ਸਾਰੇ ਹੀ। ਮੈਂ ਕੰਮ ਕਰੀ ਜਾਂਦੀ ਸੀ, ਉਹ ਪਤ- ਮੇਰੇ ਭਰਾ ਕੋਲੇ ਪਹਿਲਾਂ ਆ ਕੇ ਮੁਰਗੇ ਪੁੱਛ ਕੇ ਮੁੜ ਗਏ। ਦੁਬਾਰੇ ਉਹ ਫੇਰ ਦੋ ਜਣੇ ਆ ਗਏ ਤੇ ਮੁੜ ਕੇ ਉਹ ਪੰਜ ਜਣੇ ਘਰੇ ਵੜ ਗਏ ਸਾਡੇ ਆ ਕੇ। ਸ਼ਗਨਪ੍ਰੀਤ ਕੌਰ ਕੋਲੇ ਮਿਰਚਾਂ ਸੀ, ਉਹਨਾਂ ਕੋਲੇ ਕਿਰਪਾਨਾਂ ਤੇ ਕਿਰਚਾਂ ਸੀ ਤੇ ਮੇਰੀ ਜਿਹੜੀ ਨਨਾਣ ਆ ਉਹਦੇ ਕੋਲੇ ਰਾੜ ਸੀ ਤੇ ਉਹ ਮੇਰੇ ਪਿੱਛੇ ਰਾੜ ਮਾਰਦੀ ਸੀਗੀ ਤੇ ਇਹਨਾਂ ਨੇ ਮੈਨੂੰ ਦੋ ਜਣਿਆਂ ਨੇ ਉੱਥੇ ਬੰਨ੍ਹ ਕੇ ਸੁੱਟਤਾ ਤੇ ਮੇਰੇ ਪਿੱਛੇ ਕਮਰੇ 'ਚ ਜੀ, ਜਿੱਥੇ ਪਿ- ਹਾਂਜੀ, ਮੈਂ ਘਰੇ ਹੀ ਸੀ।
ਕਿੱਥੇ? ਕੱਲ ਤੁਸੀਂ ਆਪ ਸੀਗੇ ਇੱਥੇ?
ਹਾਂਜੀ, ਪਿੱਛੇ ਕੰਮ ਕਰ ਰਹੀ ਸੀਗੀ, ਜਿੱਥੇ ਪਿੱਛੇ ਕਮਰਾ ਸਾਡਾ ਜੀ, ਜਿੱਥੇ ਹੁਣ ਸਮਾਨ ਰੱਖਿਆ ਵਾ।
ਓਕੇ।
ਤੇ ਇਹਨਾਂ ਨੇ ਜੀ ਮੇਰੇ ਭਰਾ ਦੇ ਵੀ ਉੱਪਰ ਕਿਰਪਾਨ ਤਾਣ ਲਈ ਜਦੋਂ ਵੀਡੀਓ ਬਣਾਉਣ ਲੱਗ ਗਿਆ ਤੇ ਜਦੋਂ ਵੀ ਮੈਂ ਭੱਜ ਕੇ ਇਹਨਾਂ ਨੂੰ ਫੇਰ ਵੀ ਬੋਲੀ, ਇਹਨਾਂ ਨੇ ਫੇਰ ਵੀ ਮੈਨੂੰ ਹੱਥੀਂ ਖਿੱਚ ਕੇ ਲੈ ਗਏ ਤੇ ਇਹਨਾਂ ਨੇ ਉਹਦੇ ਗਲ ਉੱਪਰ ਕਿਰਪਾਨ ਰੱਖ ਕੇ, ਮੂੰਹ ਤੇ ਹੱਥ ਰੱਖ ਕੇ ਤੇ ਉਹਨੂੰ ਕੁੱਟ ਕੇ ਧੂ ਘੜੀਸ ਕੇ ਤੇ ਘਰੋਂ ਲੈ ਗਏ। ਮੇਰੇ ਨਾਲ ਪੰਦਰਾਂ ਸਾਲਾਂ ਤੋਂ ਰਹਿ ਰਿਹਾ ਜੀ, ਮੇਰੇ ਘਰ ਦੇ ਹੈ ਨਹੀਂ ਗੇ। ਪਹਿਲਾਂ ਮੇਰੀ ਸੱਸ ਨੂੰ ਲੈ ਗਈ ਜੀ ਇਹ ਕਿਡਨੈਪ ਕਰਕੇ, ਉਹਨੂੰ ਇਹਨੇ ਅੱਗ ਉੱਗ ਲਾਤੀ ਸੀ, ਮਚਾਤੀ ਸੀਗੀ ਜੀ। ਫਿਰ ਅਸੀਂ ਉਹ ਵੀ ਸਾਂਭੀ ਆ, ਇੱਥੇ ਬਠਿੰਡੇ ਹੀ ਲਿਆਉਂਦੇ ਰਹੇ ਹਾਂ ਜੀ ਅਸੀਂ, ਡਾਕਟਰ ਤੋਂ ਵੀ ਪੁਛਾ ਦਿੰਦੇ ਹਾਂ ਤੁਹਾਨੂੰ। ਹੁਣ ਇਹ ਮੇਰੇ ਜਵਾਕਾਂ ਦੇ ਮਗਰ ਲੱਗੀ ਵੀ ਆ, ਉਹ ਘਰੇ ਗੱਡੀ ਖੜੀ ਆ, ਉਹਦੇ ਉੱਤੇ ਵੀ ਹਮਲਾ ਹੋ ਗਿਆ ਸੀਗਾ ਜੀ। ਸਿੰਘੋ ਵੀ ਇਹਨਾਂ ਤੇ ਦਰਖਾਸਤਾਂ, ਤਲਵੰਡੀ ਵੀ ਆ ਜੀ, ਵੱਡੇ ਗੁੜੇ ਤੇ ਵੀ ਇਹਨਾਂ ਤੇ ਪਰਚੇ ਆ ਵੱਡੇ ਵੱਡੇ। ਮੇਰਾ ਬੁਲਟ ਮੋਟਰਸਾਈਕਲ ਵੀ ਖੋਹੀ ਬੈਠੀ ਆ, ਉਦੋਂ ਵੀ ਮੇਰੇ ਮੁੰਡੇ ਤੋਂ ਕੁੱਟ ਕੇ ਖੋਹ ਲਿਆ ਸੀਗਾ ਸਾਰੇ ਇਹਨਾਂ ਨੇ। ਤੇ ਹੁਣ ਵੀ ਇਹਨਾਂ ਤੇ ਜੀ ਮੈਂ ਜਦੋਂ ਥਾਣੇ ਪਹੁੰਚੀ ਤੇ ਮੈਂ ਸਾਰਾ ਆਪਦਾ ਦੁੱਖ ਦੱਸਿਆ, ਸਾਰੇ ਸਾਰਿਆਂ ਨੇ ਦੱਸਿਆ ਵੀ ਲੋਕਾਂ ਨੇ ਜਾ ਕੇ ਮੈਥੋਂ ਬਿਨਾਂ ਵੀ ਦੱਸਿਆ ਜੀ ਥਾਣੇਦਾਰ ਨੂੰ। ਉਹਨਾਂ ਨੇ ਜੀ ਪੁੱਛ-ਗਿੱਛ ਕਰਕੇ ਤੇ ਜੋ ਵੀ ਕਾਰਵਾਈ ਬਣਦੀ ਸੀ ਇਹਨਾਂ ਤੇ ਪਰਚਾ ਦਰਜ ਕਰਕੇ ਮੇਰੀ ਨਨਾਣ ਨੂੰ ਥਾਣੇ ਲਿਆਂਦਾ ਤੇ ਹੁਣ ਮੇਰੀ ਦੋਹਤੀ ਭੱਜੀ ਫਿਰਦੀ ਆ ਬਾਹਰੇ ਬਾਹਰ ਵੀ ਕਹਿੰਦੀ ਮੈਂ ਕਰ ਦੂੰ, ਐਂ ਕਰ ਦੂੰ, ਵੀ ਧਮਕੀਆਂ ਦਿੰਦੀ ਆ ਵੀ ਇਹਨਾਂ ਦੇ ਬਾਪੂ ਜੀ ਨੂੰ ਥਾਣੇ ਲਿਆਂਦਾ ਜਾਵੇ, ਉੱਥੇ ਲਿਆ ਕੇ ਸਾਡੇ ਕੋਲੇ ਬਹਾਇਆ ਜਾਵੇ ਜੀ, ਗੱਲਬਾਤ ਪੁੱਛੀ ਜਾਵੇ। ਆ ਮੇਰੇ ਭਰਾ ਭਰਜਾਈਆਂ ਬੈਠੇ ਆ ਜੀ, ਇਹਨਾਂ ਨੇ ਮੇਰੇ ਨਾਲ ਰੱਖਿਆ ਸੀਗਾ ਜੀ। ਮੇਰੀ ਤਾਂ ਇਸ ਟਾਈਮ ਦੇ ਵਿੱਚ ਜੀ ਜ਼ਿੰਦਗੀ ਬਰਬਾਦ ਹੈ ਜੀ।
ਮੈਂ ਇੱਥੇ ਖੇਡੀ ਜਾਂਦਾ ਸੀਗਾ ਤੇ ਇੱਦਾਂ ਗੱਡੀ 'ਚ ਆ ਕੇ ਤੇ ਉੱਪਰ ਕਾਂ ਰੱਖ ਲਈ ਸੀ, ਅੰਦਰੋਂ ਖਿੱਚ ਖਿੱਚ ਕੇ ਮਾਰ ਮੂਰ ਕੇ ਗੱਡੀ 'ਚ ਬਿਠਾ ਕੇ ਲੈ ਗਏ ਸੀਗੇ। ਤੇ ਮੈਂ ਇੱਥੇ ਖੜਿਆ ਸੀ, ਮੈਂ ਕੋਲੇ ਆਉਣ ਲੱਗਿਆ ਤੇ ਮੇਰੇ ਤੇ ਕਾਨ ਕਹਿੰਦੇ ਤੁਹਾਨੂੰ ਵੀ ਮਾਰ ਦਾਂਗੇ, ਇੱਥੋਂ ਭੱਜੋ।
ਹਾਂਜੀ, ਤੁਸੀਂ ਤੁਹਾਡੇ ਦੁਕਾਨ ਤੇ ਆਉਂਦੇ ਸੀ?
ਹਾਂਜੀ, ਮੇਰਾ ਨਾਮ ਨੀਲਮ ਸ਼ਰਮਾ ਹੈ।
ਹਾਂਜੀ, ਕੀ ਮਾਮਲਾ ਜੀ ਇਹ ਰੌਲਾ ਪਿਆ?
ਮੇਰਾ ਇਸ ਮੇਨ ਗਲੀ ਦੇ ਵਿੱਚ ਹੀ ਆਪਣੀ ਸ਼ੋਪ ਹੈ ਕਰਿਆਨੇ ਦੀ, ਅਤੇ ਇਹਨਾਂ ਦੇ ਬਜ਼ੁਰਗ ਆਪਣੀ ਸ਼ੋਪ 'ਤੇ ਆਉਂਦੇ ਜਾਂਦੇ ਸੀਗੇ। ਕੋਈ ਐਡੀ ਕਿਡਨੈਪਿੰਗ ਵਾਲੀ ਤਾਂ ਗੱਲ ਨਹੀਂ ਹੈ। ਜੇਕਰ ਘਰੋਂ ਬਾਹਰ ਬੰਦਾ ਸਮਾਨ ਲੈਣ ਆ ਸਕਦਾ ਤਾਂ ਅੱਗੋਂ ਥਾਣੇ ਜਾ ਕੇ ਰਿਪੋਰਟ ਵੀ ਦੇ ਸਕਦਾ ਵੀ ਮੈਨੂੰ ਕਿਡਨੈਪ ਕੀਤਾ ਹੋਇਆ। ਬਿਲਕੁਲ ਵਧੀਆ ਰਹਿੰਦੇ ਸੀ, ਮੈਂ ਇਹਨਾਂ ਦੇ ਘਰ ਵੀ ਆਉਂਦੀ ਜਾਂਦੀ ਸੀ, ਬੜਾ ਅੱਛਾ ਮਤਲਬ ਬੋਲਦੇ ਚੱਲਦੇ ਸੀਗੇ, ਇਕੱਠੇ ਬਹਿ ਕੇ ਅਸੀਂ ਚਾਹ ਚੂਹ ਪੀਂਦੇ ਸੀ, ਕੋਈ ਐਡੀ ਗੱਲ ਨਹੀਂ।
ਕਿੰਨ ਕਿੰਨੇ ਟਾਈਮ ਤੋਂ ਰਹਿ ਰਹੇ ਸੀ?
ਦੇਖੋ, ਚੌਦਾਂ ਸਾਲ ਤਾਂ ਮੈਨੂੰ ਹੋ ਗਏ ਆਪਣਾ ਘਰ ਪਾਏ ਨੂੰ, ਅਤੇ ਚੌਦਾਂ ਤੇ ਜਦੋਂ ਦੇ ਇਹ ਆਏ ਆ ਮੈਂ ਇਹਨਾਂ ਦੇ ਨਾਲ ਹੀ ਦੇਖਦੀ ਹਾਂ।
ਓਕੇ। ਇਹ ਵਧੀਆ ਪਰਿਵਾਰ ਆ ਤੁਹਾਡਾ?
ਬਹੁਤ ਵਧੀਆ ਫੈਮਿਲੀ ਹੈ ਜੀ, ਬਹੁਤ ਵਧੀਆ, ਪੜ੍ਹੇ ਲਿਖੇ ਬੱਚੇ ਆ ਇਹਨਾਂ ਦੇ, ਬਹੁਤ ਵਧੀਆ ਬੱਚੇ ਆ। ਆਪ ਵੀ ਭੈਣ ਜੀ ਬਹੁਤ ਵਧੀਆ ਇਹ।
ਹਾਂ, ਵੀ ਕੋਈ ਇਹੋ ਜਿਹੀ ਲੜਾਈ ਝਗੜੇ ਵਾਲੀ ਤਾਂ ਹੈ ਨਹੀਂ?
ਹਾਂਜੀ ਹਾਂਜੀ, ਨਹੀਂ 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 ਨਹੀਂ, ਕੋਈ ਲੜਾਈ ਝਗੜਾ ਹੀ ਨਹੀਂ, ਅਸੀਂ ਆਉਂਦੇ ਜਾਂਦੇ ਸੀ ਇਹਨਾਂ ਦੇ ਘਰੇ। ਪਿੱਛੇ ਜਿਹੇ ਇਹਨਾਂ ਦੇ ਬੇਟੇ ਦੀ ਮੈਰਿਜ ਹੋਈ ਹੈ ਅਤੇ ਉਹ ਵਧੀਆ ਉਹਦੇ ਵਿੱਚ ਘੁੰਮਦੇ ਫਿਰਦੇ ਰਹੇ ਹੈ, ਖਾਂਦੇ ਪੀਂਦੇ ਰਹੇ ਹੈ। ਜੇ ਬੱਚੇ ਨੂੰ ਵੀ ਆਪਾਂ ਮੰਨ ਲਓ ਬਜ਼ੁਰਗ ਨੂੰ ਕੋਈ ਕਿਡਨੈਪ ਕੀਤਾ ਤਾਂ ਫਿਰ ਉਹਨਾਂ ਕੋਲ ਤਾਂ ਵਧੀਆ ਮੌਕਾ ਸੀ ਘਰੋਂ ਜਾਣ ਦਾ, ਕਿਤੇ ਵੀ ਜਾ ਕੇ ਰਿਪੋਰਟ ਲਿਖਾ ਸਕਦੇ ਸੀ। ਉਹ ਤਾਂ ਖੁੱਲ੍ਹੇ ਫਿਰਦੇ ਸੀਗੇ, ਕੋਈ ਇੱਦਾਂ ਵਾਲੀ ਗੱਲ ਹੀ ਨਹੀਂ ਸੀਗੀ, ਬਹੁਤ ਹੀ ਵਧੀਆ ਰਹਿੰਦੇ ਸੀਗੇ। ਕੋਈ ਚੱ।
ਕੀ ਨਾਮ ਹੈ?
ਮੇਰਾ ਨਾਂ ਗਗਨ ਹੈ ਜੀ।
ਗਗਨ, ਕੀ ਗੱਲਬਾਤ ਹੋਈ?
ਗੱਲਬਾਤ ਬਈ ਐਂ ਵੀ ਆਪਣੇ ਨਾਲ ਮੇਰਾ ਬਾਪੂ ਪੰਦਰਾਂ ਸੋਲਾਂ ਸਤਾਰਾਂ ਸਤਾਰਾਂ ਸਾਲਾਂ ਤੋਂ ਰਹਿੰਦਾ ਸੀਗਾ ਆਪਣੇ ਕੋਲ ਹੀ, ਅਤੇ ਅਸੀਂ ਘਰੇ ਨਹੀਂ ਸੀਗੇ, ਮਾਤਾ ਘਰੇ ਸੀ ਅਤੇ ਮਿਸਤਰੀ ਘਰੇ ਸੀਗੇ। ਅਤੇ ਇਹ ਬੰਦੇ ਆਏ ਪੰਜ ਛੇ ਜਣੇ ਆਲਟੋ ਗੱਡੀ 'ਤੇ, ਅਤੇ ਆ ਕੇ ਅਤੇ ਇਹਨਾਂ ਨੇ ਪਹਿਲਾਂ ਪੁੱਛਿਆ ਵੀ ਮੁਰਗੇ ਲੈਣੇ ਆ? ਮੁਰਗੇ ਕਹਿੰਦੇ ਬਈ ਹੈ ਨਹੀਂ ਮੁਰਗੇ ਮੁਰਗੇ ਤਾਂ ਵੀ ਉਹ ਨਾ ਮੁੰਡੇ ਘਰੇ ਹੈਗੇ। ਅਤੇ ਫਿਰ ਇਹ ਗੱਡੀ ਲੈ ਕੇ ਆ ਗਏ ਨੇ, ਗੱਡੀ ਲੈ ਕੇ ਅਤੇ ਬਾਪੂ ਨੂੰ ਇਹਨਾਂ ਨੇ ਫੜਿਆ, ਮੂੰਹ ਘੁੱਟ ਕੇ ਅਤੇ ਵਿੱਚ ਗੱਡੀ ਦੇ ਸਿੱਟ ਕੇ ਥੱਪੜ ਮਾਰ ਕੇ ਲੈ ਗਏ ਉਹਨੂੰ ਨਾਲ, ਅਤੇ ਕਿਰਪਾਨਾਂ ਕਿਰਪੂਨਾਂ ਲੈ ਕੇ ਆਏ ਸੀ। ਕੁੜੀ ਦੇ ਹੱਥ 'ਚ ਮਿਰਚਾਂ ਸੀ ਅਤੇ ਮਿਸਤਰੀ ਦਾ ਤਾਂ ਕੋਈ ਕਸੂਰ ਹੀ ਨਹੀਂ ਸੀ ਬਾਈ, ਇਹਦਾ ਫੋਨ ਖੋਹ ਕੇ ਲੈ ਗਏ ਜਾਂਦੇ ਜਾਂਦੇ। ਠੀਕ ਹੈ, ਅਤੇ ਹੁਣ ਇਹ ਕਹਿੰਦੇ ਆ ਧਮਕੀਆਂ ਦੇਈ ਜਾਂਦੇ ਆ ਸਾਨੂੰ, ਰੋਜ਼ ਫੋਨ ਲਾਉਂਦੇ ਆ ਡੇਲੀ ਆ ਕਿ ਅਸੀਂ ਦੇਖਾਂਗੇ, ਅਸੀਂ ਐਂ ਕਰਾਂਗੇ, ਤੁਹਾਨੂੰ ਐਂ ਕਰਾਂਗੇ, ਐਂ ਕਰਤਾ ਜਾਓ ਵਾਹ। ਇਹਨਾਂ ਦਾ ਤਾਂ ਬਾਈ ਮਤਲਬ ਹੀ ਨਹੀਂ ਫੋਨ ਲਾਉਣ ਦਾ ਸਾਨੂੰ।
ਤਿੰਨ ਸੌ ਸੱਤ, ਤਿੰਨ ਸੌ ਪੈਂਹਠ ਤੱਕ ਦੇ ਪਰਚੇ ਦਰਜ ਆ ਬਾਈ ਇਹਨਾਂ ਤੇ।
ਪਰਚੇ ਬਾਈ ਇਹਨਾਂ 'ਤੇ ਪਹਿਲਾਂ ਵੀ ਪਰਚੇ ਆ ਸਾਰੇ, ਤਿੰਨ ਤਿੰਨ ਸੌ ਸੱਤ ਜ਼ਮੀਨ ਦਾ ਬਾਈ।
ਜ਼ਮੀਨ ਦਾ ਰੌਲਾ ਚੱਲੀ ਜਾਂਦਾ, ਇਹਨਾਂ ਨੇ ਮੇਰੀ ਦਾਦੀ ਕਿਡਨੈਪ ਕਰ ਰੱਖੀ ਆ ਪਹਿਲਾਂ।
ਹਾਂ, ਪਹਿਲਾਂ ਬਈ ਇਹਨਾਂ ਕੋਲ ਮੇਰੀ ਦਾਦੀ ਹੈਗੀ, ਉਹ ਵੀ ਇਹਨਾਂ ਨੇ ਕਿਡਨੈਪ ਕਰ ਛੱਡੀ। ਮੇਰੀ ਦਾਦੀ ਦੀ ਜ਼ਮੀਨ ਵੀ ਇਹ ਲੈ ਗਏ। ਠੀਕ ਹੈ, ਪੰਦਰਾਂ ਸਾਲ ਸਾਡੇ ਕੋਲ ਹੋ ਗਏ ਬਈ, ਅੱਜ ਤੱਕ ਅਸੀਂ ਉਹ ਤੋਂ ਜ਼ਮੀਨ ਨਹੀਂ ਲਈ, ਉਹਦੇ ਨਾਂ ਹੀ ਹੈਗੀ, ਨਾ ਆਪਾਂ ਕੁਛ ਉਹ ਤੋਂ ਲੈਤਾ ਹੈਗਾ। ਅਸੀਂ ਤਾਂ ਉਹਨੂੰ ਸਾਂਭਦੇ ਸੀਗੇ ਪੰਦਰਾਂ ਸਾਲਾਂ ਦੇ, ਅਤੇ ਹੁਣ ਇਹ ਚੱਕ ਕੇ ਐਂ ਲੱਗੇ ਵੀ ਅਸੀਂ ਉਹਦੀ ਜ਼ਮੀਨ ਵੇਚ ਦਿਆਂਗੇ। ਬਜ਼ੁਰਗ ਬੰਦਾ ਹੈਗਾ ਵਿਚਾਰਾ ਉਹ, ਜਿਵੇਂ ਉਹਨੂੰ ਕਹੀ ਜਾਂਦੇ ਉਵੇਂ ਉਹ ਕਰੀ ਜਾਂਦਾ ਵਿਚਾਰਾ, ਸਿੱਧਾ ਬੰਦਾ ਉਹ।
ਪੰਦਰਾਂ ਸਾਲ ਹੋ ਗਏ ਸਾਨੂੰ ਸੰਭਾਲਦੇ ਨੂੰ, ਅੱਜ ਤੱਕ ਤਾਂ ਬਈ ਅਸੀਂ ਉਹਦੀ ਜ਼ਮੀਨ ਨਹੀਂ ਖਾਧੀ ਗੀ। ਠੀਕ ਹੈ, ਹਾਂ, ਪਰ ਸਾਰੀ ਪੈਲੀ ਬਾਈ ਜਿਹੜੀ ਕਹਿੰਦੇ ਆ ਫਰਦ ਚੈੱਕ ਕਰੀ ਜਾਵੇ, ਸਾਰੀ ਜ਼ਮੀਨ ਉਹਦੇ ਨਾਂ ਹੈਗੀ।
ਜਿਹੜਾ ਉਹ ਪੈਲੀ ਦਾ ਕਹਿ ਰਿਹਾ ਪੈਲੀ ਕਰਾ ਲਈ ਸਾਰੀ ਪੈਲੀ ਨਾ ਉਹਦੇ।
ਕੋਈ ਅਸੀਂ ਉਹ ਤੋਂ ਜ਼ਮੀਨ ਨਹੀਂ ਕਰਾਈ, ਨਾ ਅਸੀਂ ਉਹਦੀ ਵੇਚੀ ਆ, ਉਵੇਂ ਉਹਦੇ ਨਾਂ ਪਈ ਆ। ਅਸੀਂ ਤਾਂ ਸਮਾਂ ਸੰਭਾਲਦੇ ਹਾਂ ਪੰਦਰਾਂ ਵੀਹ ਸਾਲਾਂ ਤੋਂ ਬਈ।
ਹੁਣ ਹੁਣ ਤੁਸੀਂ ਕੀ ਅਹ, ਮੰਗ ਕਰਦੇ ਹੋ?
ਮੰਗ ਤਾਂ ਬਈ ਇਹ ਕਰਦੇ ਆ ਵੀ ਸ- ਬਾਪੂ ਨੂੰ ਲੈ ਕੇ ਆਉਣ ਥਾਣੇ, ਪਰਚਾ ਉਹਨਾਂ ਤੇ, ਤੇ ਉੱਥੇ ਗੱਲਬਾਤ ਕਰਨ ਆ ਕੇ ਜਿਹੜੀ ਕਰਨੀ ਆ, ਤੇ ਸਾਡੇ ਬਾਪੂ ਨੂੰ ਇੱਥੇ ਵਾਪਸ ਛੱਡਿਆ ਜਾਵੇ ਬਈ।
ਪੰਜੇ ਮੈਂਬਰ ਆਪਣਾ
ਸਾਡਾ ਬਈ ਉਹੀ ਸੀਗਾ, ਮੇਰੇ ਪਿਓ ਨੂੰ ਤਾਂ ਮਰੇ ਨੂੰ ਘੱਟ ਤੋਂ ਘੱਟ ਤੇਰਾਂ ਚੌਦਾਂ ਸਾਲ ਹੋ ਗਏ, ਤੇ ਉਹੀ ਆ ਸਾਡਾ ਬਈ, ਸਾਡਾ ਹੋਰ ਕੌਣ ਹੈਗਾ।
ਬਚਪਨ 'ਚ ਵੀ ਉਹੀ ਰਿਹਾ ਹੈਗਾ, ਦੇਖੇ ਪਾਲੇ ਨੇ ਉਹਨੇ ਪਾਲੇ ਆ।
ਬਚਪਨੇ ਚ ਆ ਉਹੀ ਆ ਬਈ, ਅਸੀਂ ਤਾਂ ਛੋਟੇ ਛੋਟੇ ਸੀਗੇ ਉਸ ਦਿਨ। ਹਾਂ,
ਹਾਂ,
ਪੰਚਾਇਤ ਰਿਸ਼ਤੇਦਾਰਾਂ ਨੂੰ ਵੀ
ਪੰਚਾਇਤ ਰਿਸ਼ਤੇਦਾਰ ਸਾਰੀ ਆ, ਸਾਰੇ ਪਿੰਡ ਨੂੰ ਵੀ ਪਤਾ ਹੀ ਹੈਗਾ।
ਜਦੋਂ ਭਾਈ ਉਹਨੂੰ ਪੱਗ ਦਿੱਤੀ ਸੀ ਪਾਲੂ ਉਹ ਹੀ ਜਦੋਂ
ਹੂੰ
ਸਾਰੇ ਪਿੰਡ ਨੂੰ ਪਤਾ ਸੀ ਬਾਈ ਜੀ ਵੀ ਕਿੱਥੇ ਰਹਿ
ਉਹ ਮੁੱਕ ਗਿਆ।
ਹਾਂ।
ਹਾਂ।
ਰਿਹਾ, ਕਿੱਥੇ।
ਸਿੰਘ ਜੀ, ਪਿੰਡ ਸਿੰਘੋ ਤੋਂ ਆਇਆ ਮੈਂ, ਧਰਮ ਦਾ ਭਰਾ ਬਣਿਆ ਇਹਦਾ, ਇਹ ਧਰਮ ਦੀ ਭੈਣ ਹੈ।
ਇਹ ਕੀ ਗੱਲਬਾਤ ਹੋਈ ਹੈ ਜੀ ਜਿਹੜੀ?
ਗੱਲਬਾਤ ਹੋਈ ਹੈ ਕਿ ਬਸ ਦੋ ਬੰਦੇ ਆਏ ਆ, ਕਹਿੰਦੇ ਅਸੀਂ ਮੁਰਗਾ ਚਾਹੀਦੇ, ਕਾਲੇ ਰੰਗ ਦੇ ਚਾਹੀਦੇ ਆ। ਮੈਂ ਕਾਲੇ ਰੰਗ ਦੇ ਮੁਰਗੇ ਤਾਂ ਹੈ ਨਹੀਂ ਭਾਈ, ਭੂਰੇ ਆ ਇਹਨਾਂ ਕੋਲੇ। ਉਹ ਦੋ ਆ ਕੇ ਮੁੜ ਗਏ ਵਾਪਸ, ਫਿਰ ਦੋ ਫੇਰ ਆਏ ਦੁਬਾਰੇ, ਕਹਿੰਦੇ ਅਸੀਂ ਰੇਟ ਪੁੱਛ ਲਈਏ। ਮੈਂ ਰੇਟ ਤੁਸੀਂ ਭਾਈ ਫੇਰ ਆਇਓ ਹੈ ਬੰਦੇ। ਭੈਣ ਅੰਦਰ ਕੰਮ ਕਰੀ ਜਾਂਦੀ ਸੀ ਮੇਰੀ, ਮੈਂ ਬਾਹਰ ਪਲਾਸਟਰ ਕਰੀ ਜਾਂਦਾ ਦੂਜੇ ਕਮਰੇ 'ਚ ਪਹਿਲੀ ਕੰਧ 'ਤੇ, ਅਤੇ ਉਹ ਮੇਰੇ ਨਾਲ ਮਸਾਲਾ ਚੱਕ ਚੱਕ ਮੈਨੂੰ ਫੜਾਈ ਜਾਂਦਾ ਸੀ। ਇੰਨੇ ਆਲਟੋ ਗੱਡੀ ਆਈ ਹੈ, ਆਲਟੋ ਨੇ ਉਹਨਾਂ ਨੂੰ ਮੈਂ ਪੁੱਛਿਆ ਵੀ ਮੈਂ ਕਰ ਤੂੰ ਆਹ ਗੱਲ ਪ੍ਰੀਤ ਨਾਲ ਗੱਲ ਕਰ ਲਾ। ਉਹਨੂੰ ਫੋਨ ਲਾ ਕੇ ਦਿੱਤਾ ਹੈ। ਜਦੋਂ ਫੋਨ ਲਾਇਆ, ਉਹਦਾ ਪ੍ਰੀਤ ਤਾਂ ਬੋਲਦਾ ਨਹੀਂ, ਇਹ ਕੋਈ ਹੋਰ ਹੈ। ਕਹਿੰਦਾ ਮੈਂ ਨਹੀਂ ਜਾਂਦਾ, ਜੇ ਪ੍ਰੀਤ ਮੈਨੂੰ ਕਹੂਗਾ ਫਿਰ ਮੈਂ ਜਾਊਂਗਾ। ਉਹਨਾਂ ਨੇ ਹਲਕ ਖਿੱਚਿਆ, ਉੱਧਰੋਂ ਉਹਨੇ ਦੋ ਬੰਦੇ ਕਿਰਪਾਨਾਂ ਲਈ ਖੜ੍ਹੇ ਸੀ ਅਤੇ ਲਾਲ ਮਿਰਚਾਂ ਉਹ ਕੁੜੀ ਦਾ ਹੱਥ ਸੀ, ਉਹ ਮੇਰੇ ਮਾਰਦੀ ਸੀ। ਹੂੰ ਹਾਂ, ਮੇਰੇ ਜਾਂਦੇ ਜਾਂਦੇ ਮੇਰਾ ਫੋਨ ਖੋਹ ਕੇ ਲੈ ਗਿਆ।
ਫੋਨ ਖੋਹ ਕੇ ਲੈ ਗਏ ਤੇਰਾ।
ਇੱਕ ਇੱਕ ਬੁੜੀ ਦੇ ਨਾਲ ਸੀ, ਸਾਰੇ ਪੰਜ ਜਾਣੇ ਸੀ, ਤਿੰਨ ਬੰਦੇ ਦੋ ਬੁੜੀਆਂ। ਹਾਂ, ਜਿਹੜੀ ਇਹੀ ਗੱਲ ਮੇਰੇ ਨਾਲ ਹੋਈ ਆ, ਆ ਕੇ ਮੈਂ ਇਸ ਭੈਣ ਨਾਲ ਗੁਆਂਢੀ ਨਾਲ ਇਹਦਾ ਮੋਬਾਈਲ ਲੈ ਕੇ ਫੋਨ ਲਾਇਆ।
ਉਦੋਂ ਮੌਕੇ ਤੇ ਕੋਈ ਰੌਲਾ ਨਹੀਂ ਪਿਆ ਉਹਨਾਂ ਦੇ ਸਾਹਮਣੇ ਕੋਈ ਆਂਢੀ ਗੁਆਂਢੀ ਕੋਈ?
ਗੁਆਂਢੀ ਗੁਆਂਢੀ ਆ ਆ ਆਈਆਂ ਭੈਣਾਂ, ਆ ਗੁਆਂਢਾਂ ਆਈਆਂ, ਮੈਂਬਰ ਦੀ ਆਈ ਵਿਚਾਰੀ, ਮੈਂਬਰ ਵੀ ਉੱਥੋਂ ਆਈ ਆ ਭੱਜ ਕੇ ਸਾਰੀ।
ਅੱਛਾ।
ਉਦੋਂ ਦਾ ਉਹ ਟੱਪ ਕੇ ਸੀ ਲੈ ਕੇ ਆਲਟੋ ਤੇ ਜੀ। ਹਾਂ ਜੀ, ਉਦੋਂ ਲੰਘ ਗਏ ਸੀ। ਹਾਂ ਜੀ, ਹਾਂ, ਆਹੀ ਗੱਲ ਆ, ਇਹੀ ਬਾਤ ਹੋਈ ਹੈ ਜੀ।